ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕੋਟ ਅਪਰਾਧ ਹਮਾਰੇ ਖੰਡੋ ਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਜੁਗੋ ਜੁਗ ਅਟਲ ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੀ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਰੋਜ਼ ਹਾਜ਼ਰੀ ਭਰਦੇ ਹਾਂ। ਚੱਲ ਰਹੀ ਲੜੀਵਾਰ ਕਥਾ ਜਾਪ ਸਾਹਿਬ ਦੀ, ਉਸ ਵਿਚਾਰਾਂ ਦੀ ਪਰੰਪਰਾ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ। ਆਪ ਜੀ ਜਿੰਨੇ ਵੀ ਗੁਰਮੁਖ ਪਿਆਰੇ ਸਜੇ ਹੋ, ਦੋਨੇ ਹੱਥ ਜੋੜ ਕਰ ਬੜੇ ਪ੍ਰੇਮ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਪ ਸਾਹਿਬ ਦੀ ਬਾਣੀ ਜੋ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਆਪਾਂ ਨਿਰੰਤਰ ਰੋਜ਼ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ।
ਭਗਵਤੀ ਛੰਦ ਜਿਹੜਾ ਉਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਪ੍ਰਾਰੰਭ ਕੀਤਾ ਸੀ। ਇੱਕ ਸੌ ਸੱਤ ਤੱਕ ਛੰਦ ਤੱਕ ਆਪਾਂ ਇਹ ਪੜ੍ਹਿਆ ਸੀ। ਹੁਣ ਆਰੰਭਤਾ ਜਿਹੜੀ ਹੈ ਇੱਕ ਸੌ ਅੱਠ ਛੰਦ ਤੋਂ ਆਪਾਂ ਕਰਨੀ ਹੈ। ਗੁਰੂ ਪਾਤਸ਼ਾਹ ਜੀ ਮਹਾਰਾਜ ਜੋ ਬਖਸ਼ਿਸ਼ ਕਰਦੇ ਨੇ ਕਿ ਰੋਜ਼ੀ ਰਜ਼ਾਕੈ, ਵੀ ਹੇ ਪ੍ਰਭੂ ਤੂੰ ਸਭ ਜੀਵਾਂ ਨੂੰ ਰੋਜੀ ਦੇਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ। ਰਜ਼ਾਕੈ ਦਾ ਭਾਵ ਹੈ ਰਿਜ਼ਕ ਦੇਣ ਵਾਲਾ। ਧਰਤੀ ਦੇ ਉੱਤੇ ਜਿੰਨੇ ਵੀ ਜੀ ਜੰਤ ਵਸਦੇ ਨੇ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਤੂੰ ਹੈ। ਜਿੱਥੇ ਕਿਸੇ ਦੀ ਪਹੁੰਚ ਵੀ ਨਹੀਂ ਹੈ ਉੱਥੇ ਵੀ ਤੂੰ ਰਿਜ਼ਕ ਜਿਹੜਾ ਉਹ ਪਹੁੰਚਾ ਦੇਣਾ ਹੈ। ਸਭਨਾਂ ਨੂੰ ਰਿਜ਼ਕ ਦੇਣ ਵਾਲਾ ਤੂੰ ਹੈ। ਕਿ ਰੋਜ਼ੀ ਰਜ਼ਾਕੈ ਰਹੀਮੈ ਰਿਹਾਕੈ। ਰਹੀਮੈ ਦਾ ਭਾਵ ਹੈ ਰਹਿਮ ਕਰਨ ਵਾਲਾ, ਰਿਹਾਕੈ ਦਾ ਭਾਵ ਹੈ ਰਿਹਾਈ ਦੇਣ ਵਾਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਸਭਨਾਂ ਉੱਤੇ ਰਹਿਮ ਕਰਨ ਵਾਲਾ ਹੈ ਤੇ ਸਭਨਾਂ ਨੂੰ ਦੁੱਖਾਂ ਤੋਂ ਰਿਹਾ ਕਰਨ ਵਾਲਾ ਤੂੰ ਹੈ। ਜੇ ਕਿਸੇ ਦੇ ਜੀਵਨ 'ਚ ਦੁੱਖ ਵੀ ਹੈ ਉਹਨਾਂ ਨੂੰ ਦੁੱਖਾਂ ਤੋਂ ਰਿਹਾ ਕਰਨ ਵਾਲਾ ਵੀ ਤੂੰ ਹੈ ਤੇ ਮੈਂ ਰਹਿਮਤ ਕਰਨ ਵਾਲਾ ਵੀ ਤੂੰ ਹੈ। ਆਪਾਂ ਹਰ ਵਾਰੀ ਬੇਨਤੀ ਕਰਦੇ ਹਾਂ ਵੀ ਜੀਵਨ ਦੇ ਵਿੱਚ ਆਇਆ ਹੋਇਆ ਦੁੱਖ ਉਹਦਾ ਇਲਾਜ ਸੰਸਾਰ ਵਿੱਚ ਨਹੀਂ ਹੈ, ਉਹਦੀ ਕੋਈ ਜੁਗਤੀ, ਉਹਦਾ ਕੋਈ ਤਰੀਕਾ ਜਿਹੜਾ ਉਹ ਸੰਸਾਰ ਵਿੱਚ ਨਹੀਂ, ਉਹ ਗੁਰੂ ਦੇ ਚਰਨਾਂ ਵਿੱਚ ਹੈ। ਗੁਰੂ ਦੇ ਚਰਨਾਂ ਨਾਲ ਜੁੜਿਆਂ ਹੀ ਇਸ ਦੁੱਖਾਂ ਤੋਂ ਅਸੀਂ ਰਿਹਾ ਹੋ ਸਕਦੇ, ਸਾਨੂੰ ਰਿਹਾਈ ਮਿਲ ਸਕਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਤੂੰ ਹੀ ਹੈ ਜੋ ਸਾਰੇ ਜੀਵਾਂ ਉੱਤੇ ਮੈਂ ਰਹਿਮਤ ਕਰਨ ਵਾਲਾ ਹੈ, ਰਹਿਮ ਕਰਨ ਵਾਲਾ ਹੈ ਤੇ ਸਾਰਿਆਂ ਨੂੰ ਰਿਹਾ ਕਰਨ ਵਾਲਾ ਹੈ ਦੁੱਖਾਂ ਤੋਂ। ਕਿ ਪਾਕ ਬੇਐਬ ਹੈ। ਪਾਕ ਦਾ ਭਾਵ ਹੈ ਪਵਿੱਤਰ ਜੀ। ਤੇਰੀ ਜਿਹੜੀ ਹਸਤੀ ਹੈ ਉਹ ਪਵਿੱਤਰ ਹੈ। ਬੇਐਬ, ਕਲੰਕ ਤੋਂ ਰਹਿਤ। ਅਸੀਂ ਆਖ ਦਿੰਦੇ ਹਾਂ ਵੀ ਕਈ ਵਾਰੀ ਸ਼ਬਦ ਵਰਤਦੇ ਹਾਂ ਜੀ, ਇਹਨੂੰ ਤਾਂ ਬੜਾ ਮਾੜਾ ਐਬ ਲੱਗਿਆ ਹੋਇਆ ਹੈ, ਆਦਤ ਬਣ ਜਾਣੀ ਜਿਹਨੂੰ ਆਖਦੇ ਅਸੀਂ। ਤੂੰ ਬੇਐਬ ਹੈ, ਤੈਨੂੰ ਕੋਈ ਮਾੜਾ ਐਬ ਨਹੀਂ, ਤੇਰੇ ਜੀਵਨ 'ਚ ਕੋਈ ਕਲੰਕ ਨਹੀਂ ਹੈ। ਤੂੰ ਕਲੰਕ ਤੋਂ ਰਹਿਤ ਹੈ, ਨਾ ਮਾਇਆ ਦਾ ਨਾ ਵਿਕਾਰਾਂ ਦਾ, ਕਿਸੇ ਪ੍ਰਕਾਰ ਦਾ ਵੀ ਤੇਰੇ ਤੇ ਕਲੰਕ ਨਹੀਂ ਹੈ ਤੇ ਨਾ ਕੋਈ ਕਲੰਕ ਲਾ ਸਕਦਾ ਹੈ। ਦੇਖੋ, ਛੋਟੀ ਜਿਹੀ ਆਪਾਂ ਬੇਨਤੀ ਕਰ ਦਈਏ, ਮਨੁੱਖ ਦੇ ਜੀਵਨ ਦੇ ਅੰਦਰ ਜੇ ਕਲੰਕ ਲੱਗਦਾ ਏ ਮਨ ਨੂੰ ਵਿਕਾਰਾਂ ਦਾ, ਮੋਹ ਮਾਇਆ ਦਾ, ਕਿਸੇ ਪ੍ਰਕਾਰ ਦਾ ਵੀ ਕਲੰਕ, ਜਾਂ ਅਸੀਂ ਮੈਲ ਆਖ ਸਕਦੇ ਹਾਂ, ਜੇ ਮਨ ਨੂੰ ਮੈਲ ਲੱਗਦੀ ਹੈ ਤਾਂ ਉਸ ਮੈਲ ਦਾ ਇਲਾਜ ਹੈ ਪਰਮਾਤਮਾ ਦਾ ਨਾਮ। ਹੁਣ ਜਿਹਦਾ ਨਾਮ ਕਲੰਕ ਨੂੰ ਦੂਰ ਕਰਨ ਵਾਲਾ ਹੋਵੇ, ਜਿਹਦਾ ਨਾਮ ਮਨ ਦੀ ਮੈਲ ਨੂੰ ਦੂਰ ਕਰਨ ਵਾਲਾ ਹੋਵੇ, ਉਹਨੂੰ ਕਲੰਕ ਕਿਵੇਂ ਲੱਗ ਸਕਦਾ ਹੈ? ਉਹਨੂੰ ਵਿਕਾਰਾਂ ਦੀ ਮੈਲ ਕਿਵੇਂ ਲੱਗ ਸਕਦੀ ਹੈ ਜੀ? ਜਿਹਦਾ ਨਾਮ ਹੀ ਪਵਿੱਤਰ ਕਰਨ ਵਾਲਾ ਹੋਵੇ, ਜਿਹਦਾ ਨਾਮ ਹੀ ਜੀਵਨ ਨੂੰ ਪਵਿੱਤਰ ਕਰਨ ਵਾਲਾ ਹੋਵੇ, ਆਤਮਿਕ ਜੀਵਨ ਨੂੰ ਉੱਚਾ ਤੇ ਸੁੱਚਾ ਕਰਨ ਵਾਲਾ ਹੋਵੇ, ਫਿਰ ਉਹਨੂੰ ਕਲੰਕ ਕਿਵੇਂ ਲੱਗ ਸਕਦਾ ਹੈ ਜੀ? ਉਹਨੂੰ ਕਲੰਕ ਨਹੀਂ ਲੱਗ ਸਕਦਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਜੇ ਮਨ ਨੂੰ ਮੈਲ ਲੱਗੀ ਹੈ ਤੇ ਉਹਦਾ ਇਲਾਜ ਹੈ ਪਰਮਾਤਮਾ ਦਾ ਨਾਮ। ਉਹਦਾ ਨਾਮ ਜੇ ਪਵਿੱਤਰ ਕਰਨ ਵਾਲਾ ਹੈ, ਫਿਰ ਉਹਨੂੰ ਕਲੰਕ ਕਦੇ ਨਹੀਂ ਲੱਗ ਸਕਦਾ ਜੀ। ਭਗਤ ਜੀ ਦਾ ਮੈਂ ਇੱਕ ਬਚਨ ਸਾਂਝਾ ਕਰ ਦਿੰਦਾ ਹਾਂ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਭਗਤ ਜੀ ਕਹਿੰਦੇ ਸਾਰੇ ਪਾਪ ਦੂਰ ਹੋ ਗਏ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਸਿਮਰਿਆ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ, ਉਹਨਾਂ ਦੇ ਜੀਵਨ ਚੋਂ ਸਾਰੇ ਪਾਪ ਦੂਰ ਹੋ ਗਏ, ਇਹ ਕਲੰਕ ਮਿਟ ਗਏ ਜੀਵਨ ਦੇ ਵਿੱਚੋਂ, ਖਤਮ ਹੋ ਗਏ, ਦੂਰ ਹੋ ਗਏ। ਪਤਿਤ ਪਵਿੱਤ ਪਏ, ਜਿਹੜੇ ਪਤਤ ਸੀ ਨਾ ਜੀਵਨ ਦੇ ਅੰਦਰ, ਮਾੜੇ ਕਰਮਾਂ ਦੇ ਅੰਦਰ, ਸਾਹਿਬ ਜੀ ਕਹਿੰਦੇ ਉਹ ਵੀ ਪਵਿੱਤਰ ਹੋ ਗਏ, ਉਹ ਵੀ ਉੱਚੇ ਸੁੱਚੇ ਜੀਵਨ ਵਾਲੇ ਹੋ ਗਏ, ਜਿਹੜੇ ਗੁਰੂ ਦੇ ਨਾਲ ਜੁੜ ਪਏ, ਜਿਹੜੇ ਨਾਮ ਨਾਲ ਜੁੜ ਪਏ ਜੀ। ਗੁਰੂ ਦਾ ਸੁਭਾਅ ਹੈ ਜੀ, ਜਦੋਂ ਮਨੁੱਖ ਗੁਰੂ ਨਾਲ ਜੁੜਦਾ ਹੈ, ਜੀਵਨ ਕਿਸੇ ਪ੍ਰਕਾਰ ਦਾ ਵੀ ਹੋਵੇ, ਚਾਹੇ ਖੋਟਾ ਜੀਵਨ ਹੋਵੇ, ਉਸ ਜੀਵਨ ਨੂੰ ਵੀ ਗੁਰੂ ਖਰਾ ਕਰ ਦਿੰਦਾ ਹੈ ਜੀ, ਉਹਦਾ ਨਾਮ ਖਰਾ ਕਰ ਦਿੰਦਾ ਹੈ। ਬੜੀ ਪਿਆਰੀ ਗੱਲ ਲੱਗੀ, ਮੈਂ ਛੋਟੀ ਜਿਹੀ ਗੱਲ ਇਹ ਸਾਂਝੀ ਕਰਕੇ ਫਿਰ ਆਪਾਂ ਅੱਗੇ ਵਿਚਾਰਨਾ ਹੈ। ਕਿਸੇ ਮਨੁੱਖ ਨੇ ਆਪਣੇ ਨਿੱਜੀ ਜੀਵਨ ਨੂੰ ਬਿਆਨ ਕੀਤਾ ਜੀ।
ਗੁਰੂ ਦਾ ਸੁਭਾਅ ਹੈ, ਆਪਾਂ ਬੇਨਤੀ ਕਰ ਰਹੇ ਹਾਂ, ਖੋਟਿਆਂ ਤੋਂ ਵੀ ਖਰੇ ਕਰਦਾ ਹੈ। ਕਹਿੰਦਾ ਮੈਂ ਤੀਜੀ ਚ ਪੜ੍ਹਦਾ ਸੀ ਜੀ, ਮੈਂ ਸ਼ਾਇਦ ਪਹਿਲਾਂ ਵੀ ਬੇਨਤੀ ਕੀਤੀ ਹੈ, ਮੈਂ ਫਿਰ ਵੀ ਬੇਨਤੀ ਕਰ ਦਿੰਦਾ। ਕਹਿੰਦੇ ਮੈਂ ਤੀਜੀ ਚ ਪੜ੍ਹਦਾ ਤੇ ਮੈਂ ਸਕੂਲ ਤੋਂ ਵਾਪਸ ਆ ਰਿਹਾ ਤੇ ਮੈਨੂੰ ਇੱਕ ਰੁਪਏ ਦਾ ਸਿੱਕਾ ਲੱਭ ਗਿਆ। ਉਦੋਂ ਇੱਕ ਰੁਪਏ ਦਾ ਸਿੱਕਾ ਜਿਹੜਾ ਸੀ ਉਹ ਬੜੀ ਕੀਮਤ ਰੱਖਦਾ ਸੀ। ਕਹਿੰਦਾ ਮੈਂ ਬਹੁਤ ਖੁਸ਼ ਵੀ ਮੈਨੂੰ ਸਿੱਕਾ ਮਿਲ ਗਿਆ। ਕਹਿੰਦੇ ਮੈਂ ਸਿੱਕਾ ਜੇਬ 'ਚ ਪਾਇਆ ਤੇ ਦੁਕਾਨ ਤੇ ਚਲਾ ਗਿਆ। ਦੁਕਾਨ ਵਾਲੇ ਨੂੰ ਸਿੱਕਾ ਦਿੱਤਾ ਤੇ ਦੁਕਾਨ ਵਾਲਾ ਆਖਣ ਲੱਗਿਆ, ਭਾਈ ਇਹ ਨਹੀਂ ਚੱਲਣਾ, ਇਹ ਤਾਂ ਖੋਟਾ ਹੈ, ਇਹ ਤਾਂ ਕਿਸੇ ਕੰਮ ਦਾ ਹੀ ਨਹੀਂ ਹੋਣਾ, ਇਹ ਨਹੀਂ ਚੱਲਣਾ। ਕਹਿੰਦੇ ਦੋ ਤਿੰਨ ਚਾਰ ਦੁਕਾਨਾਂ ਤੋਂ ਮੈਂ ਪਤਾ ਕੀਤਾ ਪਰ ਵੀ ਸਿੱਕਾ ਚੱਲਿਆ ਨਹੀਂ, ਕਹਿੰਦੇ ਖੋਟਾ ਹੈ ਸਿੱਕਾ। ਕਹਿੰਦੇ ਫਿਰ ਵੀ ਪਤਾ ਨਹੀਂ ਕਿਉਂ ਉਸ ਸਿੱਕੇ ਨੂੰ ਮੈਂ ਸੁੱਟਿਆ ਨਹੀਂ, ਆਪਣੇ ਜੇਬ 'ਚ ਰੱਖ ਲਿਆ। ਜਦੋਂ ਸਕੂਲ ਤੇ ਉਹ ਆਉਣਾ, ਕੱਪੜੇ ਉਤਾਰਨੇ, ਜਿਹੜੇ ਕੱਪੜੇ ਪਾਉਣੇ, ਫਿਰ ਉਹ ਜੇਬ 'ਚੋਂ ਕੱਢ ਕੇ ਉਸੇ ਜੇਬ 'ਚ ਪਾ ਲੈਣਾ ਦੂਜੇ ਕੱਪੜੇ। ਸਵੇਰੇ ਸਕੂਲ ਜਾਣਾ, ਫਿਰ ਉਹਨੂੰ ਜੇਬ 'ਚ ਪਾ ਲੈਣਾ ਸਿੱਕੇ ਨੂੰ। ਕਹਿੰਦੇ ਮੈਂ ਦੂਰ ਹੀ ਨਹੀਂ ਕੀਤਾ, ਚਾਹੇ ਉਹ ਖੋਟਾ ਸੀ। ਕਹਿੰਦੇ ਫਿਰ ਇੱਕ ਦਿਨ ਮੈਂ ਸਕੂਲ ਜਾ ਰਿਹਾ ਤੇ ਮੈਨੂੰ ਇੱਕ ਫਕੀਰ ਮਿਲ ਗਿਆ। ਫਕੀਰ ਆਖਣ ਲੱਗਿਆ, ਪੁੱਤਰਾ ਬੜੀ ਭੁੱਖ ਲੱਗੀ ਮੈਨੂੰ, ਹੈ ਤੇਰੇ ਕੋਲ ਕੁਝ ਖਾਣ ਲਈ ਤਾਂ ਮੈਨੂੰ ਦੇ ਦੇ। ਕਹਿੰਦੇ ਮੈਂ ਆਖਿਆ ਵੀ ਮੇਰੇ ਕੋਲ ਤਾਂ ਫਕੀਰ ਜੀ ਕੁਝ ਵੀ ਨਹੀਂ ਹੈ, ਖਾਣ ਲਈ ਵੀ ਕੁਝ ਨਹੀਂ ਹੈ। ਕਹਿੰਦਾ ਦੇਖ ਕੁਝ ਤਾਂ ਹੋਵੇਗਾ ਤੇਰੇ ਕੋਲ। ਕਹਿੰਦੇ ਹੈ ਪਰ ਉਹ ਖੋਟਾ ਸਿੱਕਾ, ਚੱਲਦਾ ਨਹੀਂ ਹੈ। ਫਕੀਰ ਆਖਣ ਲੱਗੇ, ਚੱਲ ਤੇਰੇ ਖੋਟੇ ਸਿੱਕੇ ਨੂੰ ਚਲਾ ਦਿੰਦੇ ਆ। ਕਹਿੰਦੇ ਅਸੀਂ ਇੱਕ ਢਾਬੇ ਤੇ ਜਿੱਥੇ ਪ੍ਰਸ਼ਾਦਾ ਪਾਣੀ ਮਿਲਦਾ ਸੀ ਉੱਥੇ ਚਲੇ ਗਏ। ਕਹਿੰਦੇ ਲਿਆ ਪ੍ਰਸ਼ਾਦਾ ਲਿਆ। ਕਹਿੰਦੇ ਮੈਂ ਡਰਾਂ ਵੀ ਵੀ ਖੋਟਾ ਸਿੱਕਾ ਚੱਲਦਾ ਹੈ ਨਹੀਂ। ਕਹਿੰਦੇ ਉਸ ਢਾਬੇ ਦੇ ਮਾਲਕ ਨੂੰ ਮੈਂ ਜਾ ਕੇ ਇਹ ਨਹੀਂ ਆਖਿਆ ਵੀ ਪ੍ਰਸ਼ਾਦਾ ਪਾਣੀ ਤਿਆਰ ਕਰ ਦਿਓ, ਮੈਂ ਪਹਿਲਾਂ ਸਿੱਕਾ ਫੜਾਇਆ, ਜੇ ਚੱਲਦਾ ਹੋਇਆ ਠੀਕ ਹੈ, ਨਹੀਂ ਤਾਂ ਫਿਰ ਦੇ ਕਹੇਗਾ ਵੀ ਲੈ ਜਾਓ ਇਹਨੂੰ ਵਾਪਸ। ਕਹਿੰਦੇ ਮੈਂ ਉਹਨੂੰ ਸਿੱਕਾ ਫੜਾਇਆ, ਉਹਨੇ ਆਪਣੀ ਤਲੀ 'ਚ ਰੱਖਿਆ। ਕਹਿੰਦੇ ਮੇਰੇ ਮਨ 'ਚ ਤਾਂ ਇਹੋ ਸੀ ਨਾ ਵੀ ਚੱਲਣਾ ਨਹੀਂ, ਹੋਰ ਦੁਕਾਨਾਂ ਤੇ ਨਹੀਂ ਚੱਲਿਆ, ਇੱਥੇ ਕਿਵੇਂ ਚੱਲ ਜਾਏਗਾ। ਕਹਿੰਦੇ ਉਹਨੇ ਮੇਰੇ ਵੱਲ ਦੇਖਿਆ, ਸਿੱਕੇ ਵੱਲ ਦੇਖਿਆ, ਫਕੀਰ ਵੱਲ ਵੇਖਿਆ ਉਹਨੇ, ਤੇ ਸਿੱਕੇ ਨੂੰ ਆਪਣੀ ਮੁੱਠੀ 'ਚ ਬੰਦ ਕਰਕੇ ਕੋਲ ਰੱਖ ਕੇ ਆਖਦਾ ਵੀ ਦੱਸ ਕੀ ਖਾਣਾ ਹੈ।
ਕਹਿੰਦੇ ਜੀ ਉਹ ਫਕੀਰ ਬੈਠਾ ਜੀ, ਫਕੀਰ ਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ, ਜੇ ਕੁਝ ਬਚਤ ਹੈ ਤਾਂ ਮੈਨੂੰ ਵਾਪਸ ਦੇ ਦਿਓ। ਕਹਿੰਦੇ ਉਹਨੇ ਪੰਜਾਹ ਪੈਸੇ ਕੱਟ ਲਏ ਤੇ ਪੰਜਾਹ ਪੈਸੇ ਮੈਨੂੰ ਵਾਪਸ ਦੇ ਦਿੱਤੇ। ਫਕੀਰ ਕੋਲ ਪ੍ਰਸ਼ਾਦਾ ਪਾਣੀ ਆਇਆ, ਉਹਨੇ ਛਕਿਆ ਤੇ ਮੈਂ ਫਕੀਰ ਨੂੰ ਆਖਿਆ ਵੀ ਹੁਣ ਮੈਨੂੰ ਆਗਿਆ ਦਿਓ, ਮੈਂ ਜਾਣਾ ਹੈ। ਤੇ ਫਕੀਰ ਨੇ ਮੈਨੂੰ ਆਵਾਜ਼ ਮਾਰ ਕੇ ਕੋਲ ਖੜਾ ਕੇ ਮੇਰੇ ਕੰਨ 'ਚ ਇੱਕ ਗੱਲ ਆਖੀ। ਕਹਿੰਦਾ ਪੁੱਤਰਾ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇ ਨਾ ਤੇ ਰੱਬ ਖੋਟੇ ਵੀ ਚਲਾ ਦਿੰਦਾ ਏ। ਸਿੱਕੇ ਨਹੀਂ, ਖੋਟੇ ਬੰਦਿਆਂ ਨੂੰ ਵੀ ਖਰਾ ਕਰ ਦਿੰਦਾ ਰੱਬ, ਜੇ ਸਾਫ਼ ਨੀਅਤ ਹੋਵੇ ਤਾਂ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ। ਗੁਰੂ ਖੋਟਿਆਂ ਤੋਂ ਵੀ ਖਰੇ ਕਰ ਦਿੰਦਾ, ਸਾਰੇ ਕਲੰਕ ਮਿਟਾ ਦਿੰਦਾ ਜੀ। ਗੁਰੂ ਸਾਰੇ ਕਲੰਕ ਜੀਵਨ ਚੋਂ ਦੂਰ ਕਰ ਦਿੰਦਾ ਏ, ਜੇ ਮਨੁੱਖ ਗੁਰੂ ਨਾਲ ਜੁੜ ਜਾਵੇ ਤਾਂ। ਕੋਹਨ ਕੋ ਕਲੰਕ ਰਿਓ RAM ਨਾਮ ਲੈ ਤੇ ਕਿਹੜਾ ਕਲੰਕ ਰਹਿ ਗਿਆ ਜੀ? ਮਨ ਉਤੇ ਕਲੰਕ ਉਹ ਵੀ ਮਿਟ ਗਏ। ਜੇ ਕੋਈ ਕਲੰਕ ਪ੍ਰਗਟ ਵੀ ਹੋ ਜਾਂਦਾ, ਮਾਫ ਕਰਿਓ, ਉਹਨਾਂ ਕਲੰਕਾਂ ਨੂੰ ਵੀ ਦੂਰ ਕਰਨ ਦੀ ਸਮਰੱਥਾ ਰੱਖਦਾ ਜੀ ਗੁਰੂ। ਪਤਿਤ ਪਵਿੱਤ ਭਏ RAM ਕਹਤੇ। ਰਾਮ ਸੰਗ ਨਾਮ ਦੇਵ ਜਨ ਕੋ ਪ੍ਰਤਿਗਿਆ ਆਈ, ਇਕਾਦਸੀ ਵਰਤ ਕਹਿ ਕਾਹੇ ਕੋ ਤੀਰਥ ਜਾਈ। ਹੁਣ ਪ੍ਰਤਿਗਿਆ ਤਾਂ ਭਾਵ ਨਿਸ਼ਚਾ ਹੋ ਗਿਆ। ਕਹਿੰਦੇ ਭਗਤ ਨਾਮਦੇਵ ਜੀ ਮਹਾਰਾਜ ਜੀ ਨੂੰ ਭਰੋਸਾ ਹੋ ਗਿਆ ਗੁਰੂ ਤੇ ਪੂਰਨ ਤੌਰ ਤੇ। ਕਹਿੰਦੇ ਫਿਰ ਮੈਂ ਵਰਤ ਕਿਉਂ ਰੱਖਾਂ, ਤੀਰਥਾਂ ਤੇ ਕਿਉਂ ਜਾਵਾਂ, ਮੈਨੂੰ ਗੁਰੂ ਤੇ ਭਰੋਸਾ ਜੋ ਹੋ ਗਿਆ। ਜਦੋਂ ਮੈਨੂੰ ਇਹ ਪਤਾ ਲੱਗ ਗਿਆ ਮੇਰਾ ਗੁਰੂ ਜਿਹੜਾ ਹੈ ਖੋਟਿਆਂ ਤੋਂ ਖਰੇ ਕਰ ਦਿੰਦਾ ਹੈ, ਤੇ ਫਿਰ ਮੈਂ ਖਰੇ ਹੋਣ ਲਈ ਤੀਰਥਾਂ ਤੇ ਕਿਉਂ ਜਾਵਾਂ, ਵਰਤ ਕਿਉਂ ਰੱਖਾਂ। ਭਨਤ ਨਾਮਦੇਉ ਸੁਕਿਰਤ ਸੁਮਤ ਭਏ, ਗੁਰਮਤਿ ਰਾਮ ਕਹਿ ਕੋ ਕੋ ਨਾ ਬੈਕੁੰਠ ਗਏ। ਕਹਿੰਦੇ ਜਦੋਂ ਗੁਰੂ ਦੀ ਮੱਤ ਅਨੁਸਾਰ ਮਨੁੱਖ ਚੱਲਦਾ ਹੈ ਨਾ, ਭਣਤ ਨਾਮਦੇਵ ਜੀ ਇਹ ਗੱਲ ਆਖਦੇ ਨੇ ਵੀ ਜਦੋਂ ਗੁਰੂ ਦੀ ਮੱਤ ਅਨੁਸਾਰ ਮਨੁੱਖ ਚੱਲਦਾ ਹੈ, ਉਹੀਓ ਬੈਕੁੰਠ ਤੇ ਪਹੁੰਚ ਜਾਂਦਾ ਹੈ। ਭਾਵ ਆਤਮਿਕ ਤੌਰ ਤੇ ਉਹ ਮਨੁੱਖ ਉੱਚਾ ਸੁੱਚਾ ਹੋ ਜਾਂਦਾ ਹੈ, ਜੀਵਨ ਦੇ ਵਿੱਚੋਂ ਸਾਰੇ ਕਲੰਕ ਖਤਮ ਹੋ ਜਾਂਦੇ ਆ ਜੀ, ਸਾਰੇ ਕਲੰਕ ਮਿਟ ਜਾਂਦੇ ਨੇ ਜਦੋਂ ਮਨੁੱਖ ਨਾਮ ਨਾਲ ਜੁੜਦਾ ਹੈ ਜੀ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਪਰਮਾਤਮਾ ਅਕਾਲ ਪੁਰਖ ਜੀ, ਤੁਸੀਂ ਕਲੰਕ ਤੋਂ ਰਹਿਤ ਹੋ। ਉਹਦਾ ਨਾਮ ਵੀ ਕਲੰਕ ਤੋਂ ਰਹਿਤ ਕਰਨ ਦੀ ਸਮਰੱਥਾ ਰੱਖਦਾ ਜੀ।
ਉਹਦਾ ਨਾਮ ਵੀ ਮਨੁੱਖ ਨੂੰ ਪਵਿੱਤਰ ਕਰਨ ਦੀ ਸਮਰੱਥਾ, ਉਹ ਆਪ ਤਾਂ ਹੈ ਹੀ ਕਲੰਕ ਤੋਂ ਰਹਿਤ। ਜੇ ਉਹਦਾ ਕੋਈ ਨਾਮ ਵੀ ਜਪ ਲਵੇ, ਸਾਹਿਬ ਜੀ ਕਹਿੰਦੇ ਉਸ ਮਨੁੱਖ ਨੂੰ ਵੀ ਕਲੰਕ ਤੋਂ ਰਹਿਤ ਕਰ ਦਿੰਦਾ ਉਹ। ਕਿ ਪਾਕ ਬੇਐਬ ਹੈ ਕਿ ਗੈਬੁਲ ਗੈਬ ਹੈ। ਗੈਬੁਲ ਦਾ ਭਾਵ ਹੈ ਪੂਰਨ ਤੌਰ ਤੇ, ਗੈਬ ਦਾ ਭਾਵ ਹੈ ਗੁਪਤ। ਉਹ ਪੂਰਨ ਤੌਰ ਤੇ ਗੁਪਤ ਹੈ ਜੀ। ਆਪਾਂ ਹਰ ਵਾਰੀ ਬੇਨਤੀ ਕਰਦੇ ਹਾਂ, ਵਸਦਾ ਹਰ ਪਾਸੇ ਹੈ, ਸਾਰੇ ਪਾਸੇ ਵਸਦਾ ਹੈ, ਪਰ ਉਹ ਗੁਪਤ ਵਸਦਾ ਹੈ। ਵਸਦਾ ਅੰਦਰ ਵੀ ਹੈ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਵਸਦਾ ਉਹ ਸਾਡੇ ਅੰਦਰ ਵੀ ਹੈ, ਬਸ ਇਹਨਾਂ ਦੋ ਨੌ ਦਰਵਾਜ਼ਿਆਂ ਨੂੰ ਸਵਾਰਨ ਦੀ ਲੋੜ ਹੈ। ਜਦੋਂ ਇਹ ਨੌ ਦਰਵਾਜ਼ੇ ਸਵਰ ਗਏ ਜੀ, ਉਦੋਂ ਦਸਵੇਂ ਚ ਆਪਣੇ ਆਪ ਮਿਲਾਪ ਹੋ ਜਾਣਾ ਹੈ। ਪਰ ਹੈ ਉਹ ਗੁਪਤ, ਪ੍ਰਗਟ ਉਦੋਂ ਹੋਣਾ ਜੀ ਜਦੋਂ ਨਾਮ ਨਾਲ ਜੁੜ ਕੇ ਮਨ ਉੱਤੇ ਲੱਗੇ ਕਲੰਕ ਨੂੰ ਰਹਿਤ ਕਰ ਦਿਆਂਗੇ, ਦੂਰ ਕਰ ਦਿਆਂਗੇ। ਮਨ ਨੂੰ ਇਸ ਮੈਲ ਤੋਂ, ਕਲੰਕ ਤੋਂ ਜਦੋਂ ਰਹਿਤ ਕਰ ਦਾਂਗੇ, ਸਾਹਿਬ ਜੀ ਕਹਿੰਦੇ ਉਹ ਜਿਹੜਾ ਗੁਪਤ ਵਸਦਾ ਹਰ ਥਾਂ ਦੇ ਉੱਤੇ, ਉਹ ਤੈਨੂੰ ਅੰਦਰ ਹੀ ਮਿਲ ਜਾਣਾ ਹੈ, ਦਸਵੇਂ ਦਵਾਰ ਦੇ ਵਿੱਚੋਂ ਮਿਲ ਜਾਣਾ ਹੈ ਉਹ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੁਸੀਂ ਪੂਰਨ ਤੌਰ ਤੇ ਅਕਾਲ ਪੁਰਖ ਜੀ ਗੁਪਤ ਹੋ। ਕਿ ਗੈਬੁਲ ਗੈਬ ਹੈ ਕਿ ਅਫੁਲ ਗੁਨਾਹ ਹੈ। ਹੇ ਅਕਾਲ ਪੁਰਖ ਜੀ, ਤੁਸੀਂ ਸਾਰਿਆਂ ਦੇ ਗੁਨਾਹ ਨੂੰ, ਪਾਪ ਨੂੰ ਬਖਸ਼ਣ ਵਾਲੇ ਹੋ। ਇਹ ਵੀ ਬੜਾ ਪਿਆਰਾ ਸੁਭਾਅ ਹੈ ਜੀ ਇਸ ਗੁਰੂ ਦਾ। ਮੈਂ ਅੱਗੇ ਬੇਨਤੀ ਕੀਤੀ ਵੀ ਜਿਹੜਾ ਦੁਨਿਆਵੀ ਤੌਰ ਤੇ ਕਾਨੂੰਨ ਬਣਿਆ ਨਾ ਜੀ, ਉਹਦੇ ਵਿੱਚ ਤੁਸੀਂ ਆਪਣੀ ਗਲਤੀ ਮੰਨ ਲੈਂਦੇ ਹੋ ਤਾਂ ਸਜ਼ਾ ਪੱਕੀ ਹੈ, ਸਜ਼ਾ ਮਿਲਣੀ ਮਿਲਣੀ ਹੈ। ਜੇ ਗਲਤੀ ਮੰਨ ਲੈਂਦੇ ਹੋ ਵੀ ਅਸੀਂ ਆਹ ਗਲਤੀ ਕੀਤੀ ਤੇ ਉਹਦੀ ਬਣਦੀ ਹੋਈ ਸਜ਼ਾ ਮਿਲ ਜਾਣੀ ਹੈ। ਪਰ ਗੁਰੂ ਦਾ ਸੁਭਾਅ ਕੀ ਹੈ ਜੀ? ਗੁਰੂ ਦੀ ਕਚਹਿਰੀ ਦਾ ਕੀ ਸੁਭਾਅ ਹੈ? ਜੇ ਇੱਥੇ ਤੁਸੀਂ ਆਪਣੀ ਗਲਤੀ ਮੰਨ ਲੈਂਦੇ ਹੋ ਤੇ ਗੁਰੂ ਬਖਸ਼ ਦਿੰਦਾ ਹੈ। ਪਿਛਲੇ ਅਵਗੁਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਬਖਸ਼ਦਾ ਹੀ ਨਹੀਂ ਹੈ ਵੀ ਬਖਸ਼ ਦਿੱਤਾ ਵੀ ਹੁਣ ਤੂੰ ਜਾ, ਨਾ, ਉਹਦੇ ਅਵਗੁਣਾਂ ਨੂੰ, ਉਹਦੇ ਪਾਪਾਂ ਨੂੰ, ਉਹਦੇ ਕੀਤੇ ਹੋਏ ਮਾੜੇ ਕਰਮਾਂ ਨੂੰ ਬਖਸ਼ ਕੇ ਉਹਨੂੰ ਚੰਗੇ ਰਸਤੇ ਪਾ ਦਿੰਦਾ ਵੀ ਭਲਿਆ ਅੱਜ ਤੋਂ ਬਾਅਦ ਇਸ ਰਸਤੇ ਤੇ ਚੱਲ ਪਈ।
ਵੀ ਫਿਰ ਦੁਬਾਰਾ ਤੂੰ ਪਾਪਾਂ ਦੀ ਕਮਾਈ ਨਾ ਕਰ ਸਕੇ, ਫਿਰ ਦੁਬਾਰਾ ਤੂੰ ਵਿਕਾਰਾਂ ਦੀ, ਇਹ ਕਲੰਕ ਦੀ ਕਮਾਈ ਨਾ ਕਰ ਸਕੇ। ਇਹ ਸੁਭਾਅ ਹੈ ਜੀ। ਭੂਲੇ ਮਾਰਗ ਜਿਨ੍ਹੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਬਸ ਇੱਥੇ ਗੁਰੂ ਦੇ ਚਰਨਾਂ ਚ ਆ ਕੇ ਮਨੁੱਖ ਮੰਨ ਲੇ ਵੀ ਹਾਂ ਮੈਂ ਆ ਕੀਤੇ ਨੇ ਐਬ, ਮੈਂ ਜੀਵਨ ਦੇ ਅੰਦਰ ਆ ਅਵਗੁਣਾਂ ਦੀ ਕਮਾਈ ਕਰ ਬੈਠਾ ਹਾਂ, ਫਿਰ ਗੁਰੂ ਬਖਸ਼ਣ ਦੀ ਸਮਰੱਥਾ ਰੱਖਦਾ ਹੈ। ਕੋਈ ਇੱਕ ਅੱਧਾ ਪਾਪ ਨਹੀਂ, ਕਰੋੜਾਂ ਹੀ ਪਾਪ ਦੂਰ ਕਰ ਦਿੰਦਾ ਹੈ ਜੀ, ਪਰਦੇ ਪਾ ਦਿੰਦਾ ਹੈ ਗੁਰੂ ਤਾਂ ਕਰੋੜਾਂ ਹੀ ਪਾਪਾਂ ਉੱਤੇ। ਤੁਸੀਂ ਬਚਨ ਪੜ੍ਹਦੇ ਹੋ ਜੀ, ਮੰਗਲਾਚਰਨ ਚ ਆਪਾਂ ਸਾਂਝਾ ਕੀਤਾ, ਕੋਟ ਅਪਰਾਧ ਹਮਾਰੇ ਖੰਡੋ। ਆ ਕਰੋੜਾਂ ਹੀ ਅਪਰਾਧ ਕਮਾ ਕੇ ਬੈਠੇ ਹਾਂ ਜੀ ਅਸੀਂ ਤਾਂ। ਦੂਰ ਕਰ ਦਿਓ ਤੁਸੀਂ, ਤੂੰ ਹੀ ਦੂਰ ਕਰ ਸਕਦਾ ਹੈ, ਹੋਰ ਕਿਸੇ ਚ ਸਮਰੱਥਾ ਨਹੀਂ ਹੈ। ਕਿਸੇ ਨੂੰ ਆਪਣਾ ਅਵਗੁਣ ਦੱਸੋ ਜੀ, ਮਜ਼ਾਕ ਬਣ ਜਾਂਦਾ ਹੈ। ਕਿਸੇ ਮਨੁੱਖ ਨੂੰ ਤੁਸੀਂ ਆਪਣਾ ਅਵਗੁਣ ਦੱਸੋਗੇ ਨਾ, ਉਹ ਮਜ਼ਾਕ ਬਣ ਜਾਏਗਾ। ਤੇ ਮਨੁੱਖ ਦਾ ਤਾਂ ਸੁਭਾਅ ਹੈ। ਮੈਂ ਬੇਨਤੀ ਕਰਨ ਲੱਗਾ ਜੀ, ਮਨੁੱਖ ਦਾ ਸੁਭਾਅ ਹੈ, ਉਹ ਤਾਂ ਫਰੋਲਦਾ ਹੀ ਅਵਗੁਣ ਹੈ, ਅਵਗੁਣਾਂ ਨੂੰ ਹੀ ਫਰੋਲਦਾ ਪਿਆ, ਪਰ ਆਪਣੇ ਆਪ ਨੂੰ ਨਹੀਂ ਫਰੋਲਦਾ ਜੀ। ਜਿਸ ਦਿਨ ਆਪਣੇ ਆਪ ਨੂੰ ਫਰੋਲੇਗਾ, ਸਾਹਿਬ ਜੀ ਕਹਿੰਦੇ ਉਸ ਦਿਨ ਗੁਰੂ ਨੂੰ ਆਖੇਗਾ ਵੀ ਕੋਟ ਅਪਰਾਧ ਹਮਾਰੇ ਖੰਡੋ, ਵੀ ਮੇਰੇ ਜੀਵਨ 'ਚ ਬੜੇ ਅਪਰਾਧ ਨੇ ਜੀ। ਅਨੇਕ ਵਿਧੀ ਸਮਝਾਵੋ, ਸਾਨੂੰ ਸਮਝਾਵੋ ਤੁਸੀਂ ਵੀ ਅੱਗੇ ਜਿਉਣਾ ਕਿਵੇਂ ਹੈ ਅਸੀਂ, ਇਹ ਪਾਪਾਂ ਤੋਂ ਦੂਰ ਕਿਵੇਂ ਹੋਣਾ ਹੈ। ਜਿਨ੍ਹਾਂ ਨੇ ਮੰਨ ਲਿਆ ਸੀ ਨਾ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਜਿਉਣਾ ਵੀ ਸਿਖਾ ਦਿੱਤਾ। ਉਹ ਚੋਰੀਆਂ ਵੀ ਛੱਡ ਗਏ, ਠੱਗੀਆਂ ਵੀ ਠੱਗ ਗਏ, ਮਨੁੱਖਾਂ ਨੂੰ ਮਾਰਨਾ ਵੀ ਛੱਡ ਗਏ ਉਹ ਤਾਂ। ਇਸ ਲਈ ਸਾਹਿਬ ਜੀ ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ ਤੁਸੀਂ ਸਾਰਿਆਂ ਦੇ ਪਾਪਾਂ, ਜੀਵਾਂ ਦੇ ਪਾਪਾਂ ਨੂੰ, ਗੁਨਾਹ ਨੂੰ ਬਖਸ਼ਣ ਵਾਲੇ ਹੋ। ਕਿ ਅਫੁਲ ਗੁਨਾਹ ਹੈ ਕਿ ਸ਼ਾਹਾਨ ਸ਼ਾਹ ਹੈ, ਵੀ ਤੂੰ ਸ਼ਹਿਨਸ਼ਾਹ ਦਾ ਵੀ ਸ਼ਹਿਨਸ਼ਾਹ ਹੈ, ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ, ਕਿ ਕਾਰਨ ਕੁਨਿੰਦ ਹੈ। ਕਾਰਨ ਕੁਨਿੰਦ ਦਾ ਭਾਵ ਕਰਨ ਵਾਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜੋ ਵੀ ਕਾਰਨ ਬਣਦਾ ਹੈ ਨਾ ਮਨੁੱਖ ਦੇ ਜੀਵਨ 'ਚ, ਉਹ ਕਾਰਨ ਕਰਨ ਵਾਲਾ ਵੀ ਤੂੰ ਹੀ ਹੈ। ਕਿਸੇ ਪ੍ਰਕਾਰ ਜੇ ਜੀਵਨ 'ਚ ਕਾਰਨ ਬਣਿਆ ਹੈ ਵੀ ਸੁੱਖ ਆਇਆ, ਉਹ ਕਾਰਨ ਕਰਨ ਵਾਲਾ ਵੀ ਤੂੰ ਹੀ ਹੈ। ਜੇ ਜੀਵਨ 'ਚ ਦੁੱਖ ਆਇਆ, ਉਹ ਕਾਰਨ ਕਰਨ ਵਾਲਾ ਵੀ ਤੂੰ ਹੀ ਹੈ। ਆਪਾਂ ਅੱਗੇ ਵੀ ਬੇਨਤੀ ਕੀਤੀ, ਜੇ ਜੀਵਨ ਦੇ ਅੰਦਰ ਮੌਤ ਵਿਆਪ ਗਈ ਹੈ, ਉਹ ਮੌਤ ਦਾ ਕਾਰਨ ਬਣਾਉਣ ਵਾਲਾ ਵੀ ਤੂੰ ਹੀ ਹੈ। ਜੋ ਵੀ ਵਰਤਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਾਰਨ ਕੁਨਿੰਦ ਹੈ। ਜੋ ਵੀ ਕਾਰਨ ਬਣਦਾ ਏ ਰੋਜੀ ਦਾ, ਸੁੱਖ ਦਾ, ਦੁੱਖ ਦਾ, ਕਿਸੇ ਪ੍ਰਕਾਰ ਦਾ ਵੀ, ਉਹ ਕਾਰਨ ਬਣਾਉਣ ਵਾਲਾ ਵੀ ਤੂੰ ਆਪ ਹੀ ਹੈ। ਰਿਜ਼ਕ ਦਾ ਜੇ ਕਾਰਨ ਬਣਦਾ ਹੈ, ਉਹ ਵੀ ਤੇਰੀ ਕਿਰਪਾ ਹੈ ਜੀ। ਸਵਾਸ ਲੈ ਰਿਹਾ, ਇਹ ਵੀ ਕਾਰਨ ਜਿਹੜਾ ਬਣ ਰਿਹਾ, ਇਹ ਵੀ ਤੇਰੀ ਕਿਰਪਾ ਹੈ ਜੀ। ਕਾਰਨ ਕੁਨਿੰਦ ਹੈ, ਜੋ ਕਾਰਨ ਹਟਾ ਲਵੇ ਨਾ, ਤੇ ਮਨੁੱਖ ਤਾਂ ਕੁਦਰਤ 'ਚ ਰਹਿੰਦਾ ਵੀ ਸਵਾਸ ਨਹੀਂ ਲੈ ਸਕਦਾ ਜੀ। ਕਈ ਵਾਰੀ ਮਨੁੱਖ ਦੀ ਐਸੀ ਹਾਲਤ ਹੋ ਜਾਂਦੀ ਹੈ, ਚਾਹੇ ਕੁਦਰਤ ਦੇ ਵਿੱਚ ਉਹ ਬੈਠਾ ਪਰ ਸਵਾਸ ਨਹੀਂ ਲੈ ਸਕਦਾ, ਚੱਕ ਕੇ ਲਿਜਾਣਾ ਪੈਂਦਾ ਜੀ ਉਹਨੂੰ। ਸਵਾਸਾਂ ਦਾ ਕਾਰਨ ਵੀ ਉਹ ਪਰਮਾਤਮਾ ਆਪ ਹੈ। ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦੇਹੰਦ ਹੈ। ਸਾਹਿਬ ਜੀ ਕਹਿੰਦੇ ਇਹ ਰੋਜੀ ਦੇਣ ਵਾਲਾ ਵੀ ਤੂੰ ਆਪ ਹੈ। ਕਿ ਰਾਜਕ ਰਹੀਮ ਹੈ, ਇਹਦਾ ਵੀ ਉਹੀ ਅਰਥ ਹੈ ਜੀ, ਰਿਜ਼ਕ ਦੇਣ ਵਾਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਤੂੰ ਆਪ ਹੈ। ਕਿ ਕਰਮੰ ਕਰੀਮ ਹੈ, ਕਰਮੰਗ ਦਾ ਭਾਵ ਹੈ ਬਖਸ਼ਿਸ਼ ਕਰਨ ਵਾਲਾ। ਤੂੰ ਰਹਿਮ, ਸਭ ਤੇ ਰਹਿਮ ਕਰਨ ਵਾਲਾ ਵੀ ਤੂੰ ਆਪ ਹੈ, ਬਖਸ਼ਣ ਵਾਲਾ ਵੀ, ਬਖਸ਼ੰਦ ਵੀ ਤੂੰ ਆਪ ਹੀ ਹੈ। ਕਿ ਕਰਮੰ ਕਰੀਮ ਹੈ ਕਿ ਸਰਬੰ ਕਲੀ ਹੈ। ਕਲੀ ਦਾ ਭਾਵ ਹੈ ਤਾਕਤਵਰ। ਕੁਦਰਤ ਦੇ ਅੰਦਰ ਜਿੰਨੀਆਂ ਵੀ ਤਾਕਤਾਂ ਜੀ, ਸਾਰੀਆਂ ਤਾਕਤਾਂ ਦਾ ਮਾਲਕ ਤੂੰ ਆਪ ਹੈ। ਕਿ ਸਰਬੰ ਦਲੀ ਹੈ, ਦਲੀ ਦਾ ਭਾਵ ਦਲ ਦੇਣਾ, ਦਲਣ ਵਾਲਾ, ਮਾਰ ਦੇਣਾ, ਖਤਮ ਕਰ ਦੇਣਾ। ਸਾਹਿਬ ਜੀ ਕਹਿੰਦੇ ਸਾਰਿਆਂ ਜੀਵਾਂ ਨੂੰ ਮਾਰਨ ਵਾਲਾ ਵੀ, ਸੰਘਾਰਨ ਵਾਲਾ ਵੀ ਤੂੰ ਆਪ ਹੀ ਹੈ ਅਕਾਲ ਪੁਰਖ ਜੀ। ਕਿ ਸਰਬੱਤਰ ਮਾਨਿਆ, ਮੰਨਣ ਵਾਲੇ ਜਿੰਨੇ ਵੀ ਜੀ ਜੰਤ ਨੇ, ਉਹ ਸਾਰੇ ਤੈਨੂੰ ਮੰਨਦੇ ਆ ਜੀ।
ਤੇਰੀ ਹੀ ਪੂਜਾ ਕਰਦੇ ਨੇ, ਤੇਰਾ ਹੀ ਨਾਮ ਜਪਦੇ ਨੇ। ਕਿ ਸਰਬੱਤਰ ਮਾਨਿਆ, ਕਿ ਸਰਬੱਤਰ ਦਾਨਿਆ। ਦਾਨਿਆਂ ਦਾ ਭਾਵ ਹੈ ਹਰ ਥਾਂ ਤੇ ਦਾਨ ਤੂੰ ਹੀ ਦੇ ਰਿਹਾ। ਦਾਨ ਦਾ ਆਪਾਂ ਰਿਜ਼ਕ ਵੀ ਆਖ ਸਕਦੇ ਹਾਂ ਜੀ, ਸਾਰਿਆਂ ਨੂੰ ਰਿਜ਼ਕ ਜਿਹੜਾ ਹੈ ਇਹ ਤੂੰ ਆਪ ਦੇ ਰਿਹਾ। ਹੁਣ ਦਾਨ ਦੇਣ ਲੱਗਿਆ ਉਹਦਾ ਮੁੱਲ ਥੋੜਾ ਲੈਂਦਾ ਮਨੁੱਖ, ਕਿਸੇ ਨੂੰ ਵੀ ਦਾਨ ਕਰਦਾ ਹੁੰਦਾ ਕੋਈ ਮੁੱਲ ਤਾਂ ਨਹੀਂ ਲੈਂਦਾ ਨਾ, ਦਾਨ ਹੁੰਦਾ ਹੀ ਫ੍ਰੀ ਚ ਹੈ ਜੀ। ਹੁਣ ਪਰਮਾਤਮਾ ਸਾਨੂੰ ਰਿਜ਼ਕ ਦੇ ਰਿਹਾ, ਉਹਦੇ ਬਦਲੇ ਕੁਝ ਮੁੱਲ ਦਾ ਥੋੜਾ ਸਾਡੇ ਕੋਲ ਲੈ ਰਿਹਾ, ਕੋਈ ਪੈਸਾ ਟਕਾ ਥੋੜਾ ਲੈ ਰਿਹਾ ਸਾਡੇ ਕੋਲੋਂ, ਉਹ ਦਾਨ ਕਰ ਰਿਹਾ ਸਾਨੂੰ ਜੀ ਸਭ ਕੁਝ। ਸਵਾਸ ਵੀ ਦਾਨ ਕਰ ਰਿਹਾ ਉਹ ਸਾਨੂੰ, ਪਾਲ ਵੀ ਰਿਹਾ ਉਹ ਦਾਨ ਵਿੱਚ ਪਾਲ ਰਿਹਾ ਸਾਨੂੰ, ਰਿਜ਼ਕ ਵੀ ਉਹ ਦਾਨ ਵਿੱਚ ਦੇ ਰਿਹਾ, ਉਹਦੇ ਬਦਲੇ ਕੋਈ ਆਸ ਥੋੜਾ ਰੱਖ ਰਿਹਾ ਉਹ ਵੀ ਇਹਦੇ ਬਦਲੇ ਕੁਝ ਦੇਗਾ ਹੀ ਮੈਨੂੰ, ਬਿਲਕੁਲ ਨਹੀਂ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਕਿ ਸਰਬੱਤਰ ਦਾਨਿਐ ਕਿ ਸਰਬੱਤਰ ਗਉਨੈ, ਭਾਵ ਕਿ ਗਮਨ ਪਹੁੰਚ ਵਾਲਾ ਸਾਰੇ ਜੀਵਾਂ ਤੱਕ ਤੇਰੀ ਜਿਹੜੀ ਹੈ ਉਹ ਪਹੁੰਚ ਹੈ। ਕਿ ਸਰਬੱਤਰ ਭਉਨੈ, ਭਾਵ ਕਿ ਤੂੰ ਹਰ ਭਉਨੈ ਦਾ ਭਾਵ ਹੈ ਭਵਨਾਂ ਦੇ ਵਿੱਚ, ਸਾਰੇ ਭਵਨਾਂ ਦੇ ਵਿੱਚ ਤੂੰ ਆਪ ਮੌਜੂਦ ਹੈ, ਉਹ ਅਕਾਲ ਪੁਰਖ ਮੌਜੂਦ ਹੈ। ਕਿ ਸਰਬੱਤਰ ਦੇਸੈ, ਭਾਵ ਕਿ ਸਾਰਿਆਂ ਦੇ ਥਾਂ ਤੇ, ਜਿੰਨੇ ਵੀ ਦੇਸ਼ ਨੇ ਸਾਰੇ ਦੇਸ਼ਾਂ ਦੇ ਵਿੱਚ ਤੂੰ ਮੌਜੂਦ ਹੈ, ਤੇਰਾ ਵਾਸਾ ਹੈ। ਕਿ ਸਰਬੱਤਰ ਭੇਸੈ, ਇਹ ਜਿੰਨੇ ਵੀ ਜੀ ਜੰਤ ਨੇ ਇਹ ਸਾਰਾ ਤੇਰੇ ਹੀ ਭੇਸ ਨੇ, ਤੇਰੇ ਹੀ ਰੂਪ ਨੇ, ਉਹਦਾ ਕੋਈ ਆਕਾਰ ਨਹੀਂ ਹੈ। ਪਰ ਆਪਾਂ ਅੱਗੇ ਵੀ ਬੇਨਤੀ ਕੀਤੀ ਸਾਰਿਆਂ ਵਿੱਚ ਵਸਦਾ ਏ, ਉਹ ਉਹਦੇ ਹੀ ਆਕਾਰ ਨੇ। ਉਹਨੇ ਬਣਾਇਆ ਜੀ, ਉਹਨੇ ਘੜਿਆ ਸਾਨੂੰ, ਉਹਨੇ ਸਾਨੂੰ ਸਾਜਿਆ ਆਪਣੀ ਮਰਜ਼ੀ ਦੇ ਨਾਲ। ਤੇ ਸਾਹਿਬ ਜੀ ਕਹਿੰਦੇ ਇਹ ਸਾਰੇ ਤੇਰੇ ਹੀ ਆਕਾਰ ਬਣਾਏ ਹੋਏ ਨੇ। ਕਿ ਸਰਬੱਤਰ ਭੇਸੈ, ਕਿ ਸਰਬੱਤਰ ਰਾਜੈ। ਰਾਜੇ ਦਾ ਭਾਵ ਹੈ ਹਰ ਥਾਂ ਦੇ ਉੱਤੇ, ਭਾਵ ਕਿ ਤੇਰੀ ਰਚਨਾ ਰਚੀ ਹੋਈ ਹੈ, ਤੂੰ ਹੀ ਬਣਾਇਆ ਹੈ। ਕਿ ਸਰਬੱਤਰ ਸਾਜੈ, ਸਾਜੈ ਦਾ ਭਾਵ ਸਜਾਵਟ ਕਰਨੀ, ਬਣਾਉਣਾ। ਅਸੀਂ ਕਈ ਵਾਰੀ ਸਜਾਵਟ ਕਰਦੇ ਨੇ, ਉਹਨੂੰ ਸੋਹਣੇ ਤਰੀਕੇ ਨਾਲ ਬਣਾ ਲੈਂਦੇ ਹਾਂ। ਸਾਹਿਬ ਜੀ ਕਹਿੰਦੇ ਇਹ ਤਨ ਵੀ ਜਿਹੜਾ ਤੇਰਾ ਉਹਨੇ ਸਾਜਿਆ ਹੈ, ਇਹ ਕੁਦਰਤ ਨੂੰ ਵੀ ਜਿਹੜਾ ਉਸ ਪਰਮਾਤਮਾ ਨੇ ਹੀ ਸਾਜਿਆ ਹੈ, ਬਣਾਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਜੀ, ਮੈਂ ਰਹਿਮਤ ਕੀਤੀ, ਇੱਕ ਸੌ ਬਾਰਾਂ ਛੰਦ ਤੱਕ ਜਿਹੜਾ ਹੈ ਉਹ ਆਪਾਂ ਇਹ ਵਿਚਾਰਨਾ ਕੀਤਾ ਹੈ। ਇਸ ਤੋਂ ਅੱਗੇ ਜਿਵੇਂ ਸਾਹਿਬ ਜੀ ਕਿਰਪਾ ਕਰਨਗੇ ਉਵੇਂ ਆਪਾਂ ਜਿਹੜਾ ਹੈ ਇਸ ਬਾਣੀ ਨੂੰ ਜਿੰਨੀ ਕੁ ਸਮੱਤ ਬਖਸ਼ਣਗੇ ਓਨੇ ਹੀ ਆਪਾਂ ਇਸ ਬਾਣੀ ਨੂੰ ਵਿਚਾਰਨ ਦਾ ਜਿਹੜਾ ਹੈ ਉਹ ਯਤਨ ਕਰਦੇ ਜਾਵਾਂਗੇ ਜੀ। ਅੱਗੇ ਅੱਗੇ ਆਪਾਂ ਬੇਨਤੀ ਕੀਤੀ ਵੀ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦੀ ਸਿਫਤ ਹੀ ਹੈ ਜੀ।
ਅਕਾਲ ਪੁਰਖ ਤੋਂ ਇਲਾਵਾ ਹੋਰ ਕਿਸੇ ਦੀ ਸਿਫਤ ਨਹੀਂ ਹੈ, ਅਕਾਲ ਪੁਰਖ ਦੇ ਹੀ ਨਾਮ ਨੇ। ਤੇ ਵਾਰ-ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਗੱਲ ਨੂੰ, ਬਾਤ ਨੂੰ ਦ੍ਰਿੜਾਇਆ ਹੈ, ਪਾਲਣ ਵਾਲਾ ਵੀ ਤੂੰ, ਰਿਜ਼ਕ ਦੇਣ ਵਾਲਾ ਵੀ ਤੂੰ, ਸਵਾਸ ਦੇਣ ਵਾਲਾ ਵੀ ਤੂੰ, ਜਨਮ ਦੇਣ ਵਾਲਾ ਵੀ ਤੂੰ, ਮਾਰਨ ਵਾਲਾ ਵੀ ਤੂੰ ਹੈ, ਸਾਰੇ ਤਾਕਤਾਂ ਦਾ ਮਾਲਕ ਵੀ ਤੂੰ ਹੈ। ਵੀ ਇਹ ਸਮਝ ਲਓ ਵੀ ਅਸੀਂ ਕੁਝ ਨਹੀਂ ਹੈ, ਜੋ ਕੁਝ ਵੀ ਕਰਨ ਵਾਲਾ ਹੈ ਉਹ ਕੇਵਲ ਅਕਾਲ ਪੁਰਖ ਹੀ ਕਰਨ ਵਾਲਾ ਹੈ ਜੀ। ਅੱਗੇ ਆਪਾਂ ਜਿਵੇਂ ਸਾਹਿਬ ਜੀ ਕਿਰਪਾ ਕਰਨਗੇ ਵਿਚਾਰਦੇ ਜਾਵਾਂਗੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਇੱਕ ਦੋ ਮਿੰਟ ਦੇ ਲਈ ਆਪਾਂ ਉਸ ਨਾਮ ਦੇ ਨਾਲ।